ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਾਖੀ ਸੈਦਾ ਮਲਾਹ ਤੇ ਭਾਈ ਜੋਗਾ ਸਿੰਘ ਜੀ। ਸੈਦਾ ਨਾਂ ਦਾ ਮਲਾਹ, ਜੋ ਕਿ ਸਤਲੁਜ ਦਰਿਆ ਤੇ ਆਪਣੀ ਕਿਸ਼ਤੀ ਦੁਆਰਾ ਯਾਤਰੀਆਂ ਨੂੰ ਦਰਿਆ ਪਾਰ ਕਰਵਾਉਣ ਦੀ ਕਿਰਤ ਕਰਦਾ ਸੀ। ਉਹ ਨੇਕ ਦਿਲ ਤੇ ਅੱਲਾ ਨੂੰ ਹਾਜ਼ਰ ਨਾਜ਼ਰ ਸਮਝਦਾ ਹੋਇਆ ਇਮਾਨਦਾਰੀ ਨਾਲ ਆਪਣੇ ਪਰਿਵਾਰ ਨਾਲ ਜ਼ਿੰਦਗੀ ਬਤੀਤ ਕਰ ਰਿਹਾ ਸੀ, ਪਰ ਉਸ ਦੇ ਅੰਦਰ ਸੱਚੇ ਗੁਰੂ ਨੂੰ ਮਿਲਣ ਦੀ ਤਾਂਘ ਸੀ, ਜੋ ਕਿ ਉਸ ਨੂੰ ਇਸ ਦੁਨੀਆ ਦੇ ਸਾਗਰ ਤੋਂ ਪਾਰ ਉਤਾਰ ਸਕੇ, ਤਾਂ ਜੋ ਉਹ ਜਨਮ ਮਰਨ ਦੇ ਗੇੜ ਤੋਂ ਨਿਕਲ ਕੇ ਮੁਕਤੀ ਪ੍ਰਾਪਤ ਕਰ ਸਕੇ। ਇੱਕ ਦਿਨ ਉਹ ਰੱਬ ਦੇ ਰੰਗ ਵਿੱਚ ਰੰਗਿਆ ਹੋਇਆ ਕਿਸ਼ਤੀ ਸਾਫ਼ ਕਰ ਰਿਹਾ ਸੀ ਕਿ ਭਾਈ ਜੋਗਾ ਸਿੰਘ ਜੀ ਦਰਿਆ ਪਾਰ ਜਾਣ ਲਈ ਉਸ ਦੀ ਕਿਸ਼ਤੀ ਤੇ ਸਵਾਰ ਹੋ ਗਏ। ਸੈਦੇ ਮਲਾਹ ਨੇ ਭਾਈ ਜੀ ਨੂੰ ਦਰਿਆ ਪਾਰ ਕਰਾਉਣ ਲਈ ਕਿਸ਼ਤੀ ਚਲਾਉਣੀ ਸ਼ੁਰੂ ਕੀਤੀ। ਉਸ ਸਮੇਂ ਭਾਈ ਜੋਗਾ ਸਿੰਘ ਜੀ ਗੁਰਬਾਣੀ ਦਾ ਪਾਠ ਕਰ ਰਹੇ ਸਨ। ਸੈਦੇ ਮਲਾਹ ਨੇ ਭਾਈ ਜੀ ਦੇ ਮੁਖੋਂ ਉਚਾਰੀ ਬਾਣੀ ਸੁਣੀ, ਕਿਉਂਕਿ ਬਾਣੀ ਸੁਣ ਕੇ ਆਨੰਦ ਦੀ ਪ੍ਰਾਪਤੀ ਹੋਈ। ਦਰਿਆ ਪਾਰ ਕਰਵਾ ਕੇ ਸੈਦੇ ਮਲਾਹ ਨੇ ਭਾਈ ਜੀ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਜੋ ਪਵਿੱਤਰ ਬਾਣੀ ਤੁਸੀਂ ਉਚਾਰ ਰਹੇ ਸੀ, ਇਹ ਕਿਸ ਦੀ ਹੈ ਤੇ ਕਿਸ ਨੇ ਲਿਖੀ ਹੈ? ਇਹ ਬਾਣੀ ਮੇਰੇ ਹਿਰਦੇ ਵਿੱਚ ਉਤਰ ਗਈ ਹੈ। ਜਿੰਨਾ ਰਸ ਤੇ ਆਨੰਦ ਇਸ ਬਾਣੀ ਵਿੱਚੋਂ ਮੈਨੂੰ ਪ੍ਰਾਪਤ ਹੋਇਆ ਹੈ, ਓਨਾ ਕਦੀ ਪੰਜੇ ਵਕਤ ਨਮਾਜ਼ ਪੜ੍ਹ ਕੇ ਨਹੀਂ ਪ੍ਰਾਪਤ ਹੋਇਆ। ਮੈਨੂੰ ਤੁਸੀਂ ਕਿਰਪਾ ਕਰਕੇ ਦੱਸੋ ਕਿ ਇਹ ਬਾਣੀ ਕਿਸ ਮਹਾਂਪੁਰਸ਼ ਦੀ ਹੈ, ਉਚਾਰਨ ਕੀਤੀ ਹੋਈ ਹੈ? ਸੈਦੇ ਮਲਾਹ ਦੀ ਪਿਆਰ ਭਰੀ ਬੇਨਤੀ ਸੁਣ ਕੇ ਭਾਈ ਜੋਗਾ ਸਿੰਘ ਜੀ ਨੇ ਕਿਹਾ, ਭਾਈ, ਇਹ ਬਾਣੀ ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉਚਾਰੀ ਹੋਈ ਹੈ, ਜੋ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਪਰ ਬਿਰਾਜਮਾਨ ਹਨ ਤੇ ਉਹਨਾਂ ਵੱਲੋਂ ਚਲਾਏ ਸਿੱਖ ਪੰਥ ਨੂੰ ਆਪਣੇ ਮੁਕਾਮ ਵੱਲ ਤੋਰਦੇ ਹੋਏ ਸਿੱਖਾਂ ਨੂੰ ਖਾਲਸਾ ਰੂਪ ਵਿੱਚ ਬਦਲਦੇ ਹੋਏ ਦੁਨੀਆ ਉੱਪਰ ਇੱਕ ਅਜਿਹੀ ਕੌਮ ਪੈਦਾ ਕਰ ਰਹੇ ਹਨ, ਜੋ ਕਿ ਜ਼ਾਲਮਾਂ ਮਲੇਛਾਂ ਦਾ ਨਾਸ ਕਰੇਗੀ ਤੇ ਸਾਰੀ ਦੁਨੀਆ ਤੇ ਸੱਚ ਦਾ ਵਰਤਾਵਾ ਕਰਦੀ ਹੋਈ ਇੱਕ ਸਰਵ ਵਿਆਪੀ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਵਾਏਗੀ।
ਮੈਂ ਉਸ ਗੁਰੂ ਕੋਲ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਹੈ ਤੇ ਉਸੇ ਦੁਸ਼ਟ ਦਮਨ ਜੀ ਦੀ ਉਚਾਰਨ ਕੀਤੀ ਬਾਣੀ ਸ੍ਰੀ ਜਾਪ ਸਾਹਿਬ ਦਾ ਪਾਠ ਕਰ ਰਿਹਾ ਸੀ। ਭਾਈ ਜੋਗਾ ਸਿੰਘ ਦੇ ਇਹ ਬਚਨ ਸੁਣ ਕੇ ਸੈਦੇ ਮਲਾਹ ਦੇ ਨੈਣ ਕਟੋਰੇ ਭਰ ਗਏ ਤੇ ਹਿਰਦੇ ਅੰਦਰ ਪਿਆਰ ਭਰ ਆਇਆ ਤੇ ਉਸਨੇ ਬੇਨਤੀ ਕੀਤੀ, ਭਾਈ ਜੀ, ਮੈਂ ਉਸ ਸਤਿਗੁਰੂ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ, ਜੋ ਕਿ ਜੀਵਾਂ ਦਾ ਉਧਾਰ ਕਰਨ ਲਈ ਇਸ ਕਲਯੁਗ ਦੇ ਸਮੇਂ ਪ੍ਰਗਟ ਹੋਏ ਹਨ। ਮੈਨੂੰ ਉਹਨਾਂ ਦੇ ਦਰਸ਼ਨ ਜ਼ਰੂਰ ਕਰਵਾਓ, ਤਾਂ ਜੋ ਮੈਂ ਇਸ ਭਵਸਾਗਰ ਤੋਂ ਤਰ ਜਾਵਾਂ ਤੇ ਸੱਚੇ ਮਾਰਗ ਚੱਲਦਾ ਹੋਇਆ ਉਸ ਸੱਚੇ ਅੱਲਾ ਦੇ ਦਰਬਾਰ ਵਿੱਚ ਉਜਲਾ ਮੁਖ ਲੈ ਕੇ ਜਾਵਾਂ। ਭਾਈ ਜੋਗਾ ਸਿੰਘ ਨੇ ਕਿਹਾ, ਭਾਈ ਸੈਦਿਆ, ਉਸ ਅੰਤਰਜਾਮੀ ਗੁਰੂ ਜੀ ਦਾ ਧਿਆਨ ਧਰ ਕੇ ਅਰਦਾਸ ਕਰ, ਉਹ ਆਪ ਚੱਲ ਕੇ ਤੈਨੂੰ ਦਰਸ਼ਨ ਦੇਣਗੇ। ਸੈਦੇ ਮਲਾਹ ਨੇ ਬੇਨਤੀ ਕੀਤੀ, ਭਾਈ ਜੀ, ਮੈਂ ਮੁਸਲਮਾਨ ਹਾਂ, ਮੈਨੂੰ ਅਰਦਾਸ ਕਰਨੀ ਨਹੀਂ ਆਉਂਦੀ। ਤੁਸੀਂ ਮੈਨੂੰ ਅਰਦਾਸ ਲਿਖ ਕੇ ਦਿਓ ਤਾਂ ਜੋ ਮੈਂ ਵੀ ਉਸ ਇਲਾਹੀ ਨੂਰ ਦੇ ਪ੍ਰਤੱਖ ਦਰਸ਼ਨ ਕਰ ਸਕਾਂ। ਭਾਈ ਜੋਗਾ ਸਿੰਘ ਜੀ ਸੈਦਾ ਮਲਾਹ ਦੇ ਪ੍ਰੇਮ ਤੇ ਪਿਆਰ ਨੂੰ ਦੇਖ ਕੇ ਗਦਗਦ ਹੋ ਕੇ ਉਹ ਉੱਠਿਆ। ਉਸ ਨੂੰ ਕਿਹਾ, ਸੈਦੇ ਜੀ, ਅਰਦਾਸ ਕਦੀ ਲਿਖ ਕੇ ਜਾਂ ਸੁਣ ਕੇ ਨਹੀਂ ਕੀਤੀ ਜਾ ਸਕਦੀ। ਅਰਦਾਸ ਤਾਂ ਮਨ ਦੀ ਹੁੰਦੀ ਹੈ। ਅਰਦਾਸ ਤਾਂ ਹਿਰਦੇ ਤੇ ਮਨ ਦੀਆਂ ਡੂੰਘਾਈਆਂ ਵਿੱਚੋਂ ਨਿਕਲੇ ਉਹ ਸ਼ਬਦ ਹੁੰਦੇ ਹਨ, ਜਿਸ ਨਾਲ ਕਿ ਅਰਦਾਸ ਕਰਨ ਵਾਲੇ ਦੀ ਬਿਰਤੀ ਉਸ ਗੁਰੂ ਜਾਂ ਵਾਹਿਗੁਰੂ ਵਿੱਚ ਲੀਨ ਹੋ ਜਾਂਦੀ ਹੈ। ਅਰਦਾਸ ਤਾਂ ਦਿਲੋਂ ਮਨੋਂ ਨਿਕਲੇ ਉਹ ਬਚਨ ਹਨ, ਜੋ ਕਿ ਮਨੁੱਖ ਦਾ ਇਸ ਦੁਨੀਆ ਤੋਂ ਨਾਤਾ ਤੋੜ ਕੇ ਸਿੱਧਾ ਉਸ ਪਾਰਬ੍ਰਹਮ ਦੀ ਦੁਨੀਆ ਨਾਲ ਮੇਲ ਕਰਵਾ ਸਕਦੇ ਹਨ। ਪਰ ਸ਼ਰਤ ਇਹ ਹੈ ਕਿ ਅਰਦਾਸ ਸੱਚੇ ਮਨ ਨਾਲ ਇੱਕ ਚਿੱਤ ਇੱਕ ਮਨ ਹੋ ਕੇ ਪੂਰੀ ਇਕਾਗਰਤਾ ਨਾਲ ਕੀਤੀ ਜਾਵੇ। ਇਤਨੇ ਬਚਨ ਭਾਈ ਜੋਗਾ ਸਿੰਘ ਜੀ ਸੈਦੇ ਮਲਾਹ ਨਾਲ ਕਰਕੇ ਆਪ ਚਲੇ ਗਏ। ਮਗਰੋਂ ਸੈਦਾ ਮਲਾਹ ਗੁਰੂ ਜੀ ਦੇ ਦਰਸ਼ਨਾਂ ਨੂੰ ਵਿਆਕੁਲ ਹੋ ਗਿਆ ਤੇ ਦਰਸ਼ਨਾਂ ਲਈ ਅਰਦਾਸਾਂ ਕਰਨ ਲੱਗ ਪਿਆ। ਅਗਲੇ ਦਿਨ ਤੜਕਸਾਰ ਹੀ ਇਸ਼ਨਾਨ ਕਰ ਆਪਣੀ ਬੇੜੀ ਸਾਫ਼ ਕਰਨ ਲੱਗ ਪਿਆ ਕਿ ਅੱਜ ਮੇਰੇ ਸਤਿਗੁਰੂ ਜੀ ਨੇ ਇਸ ਸੁਭਾਗੀ ਬੇੜੀ ਵਿੱਚ ਸਵਾਰ ਹੋਣਾ ਹੈ। ਫਿਰ ਉਸਨੇ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਦੇ ਧਿਆਨ ਕਰਕੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ।
ਦੋਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੈ ਤਾਂ ਆਣੇ ਰਾਸ। ਉਸ ਦੀ ਅਰਦਾਸ ਵਿੱਚ ਪਿਆਰ ਭਰਪੂਰ ਖਿੱਚ ਸੀ, ਜਿਸ ਨੇ ਗੁਰੂ ਸਾਹਿਬ ਅੰਦਰ ਵੀ ਖਿੱਚ ਪੈਦਾ ਕਰ ਦਿੱਤੀ ਕਿ ਉਹਨਾਂ ਨੂੰ ਕੋਈ ਪਿਆਰ ਨਾਲ ਯਾਦ ਕਰ ਰਿਹਾ ਹੈ। ਭਾਈ ਸੈਦਾ ਜੀ ਸੱਚੇ ਮਨ ਨਾਲ ਗੁਰੂ ਜੀ ਨੂੰ ਯਾਦ ਕਰ ਰਹੇ ਸਨ ਤੇ ਨਾਲ ਹੀ ਨਾਲ ਆਪਣੀ ਕਿਸ਼ਤੀ ਵੀ ਸਾਫ਼ ਕਰ ਰਹੇ ਸਨ। ਅੱਜ ਸੈਦੇ ਨੂੰ ਇਸ ਤਰ੍ਹਾਂ ਨਵੇਂ ਹੀ ਰੰਗ ਵਿੱਚ ਦੇਖ ਕੇ ਉਸ ਦੇ ਸਾਥੀ ਮਿੱਤਰਾਂ ਨੇ ਕਿਹਾ, "ਕਿਉਂ ਬਾਈ ਸੈਦਿਆ, ਅੱਜ ਕੋਈ ਖਾਸ ਗੱਲ ਹੈ? ਕਿਸੇ ਧਨਵਾਨ ਯਾਤਰੂ ਨੇ ਆਉਣਾ ਹੈ ਜਾਂ ਤੂੰ ਬੇੜੀ ਨੂੰ ਸਵੇਰ ਤੋਂ ਹੀ ਬਾਰ-ਬਾਰ ਸਾਫ਼ ਕਰ ਰਿਹਾ ਹੈ?" ਅੱਗੋਂ ਸੈਦਾ ਜੀ ਨੇ ਕਿਹਾ, "ਅੱਜ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਮਿਹਰਬਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਕਿਸ਼ਤੀ ਵਿੱਚ ਯਾਤਰਾ ਕਰਨੀ ਹੈ।" ਸੈਦੇ ਦੇ ਇਹ ਸ਼ਬਦ ਸੁਣ ਕੇ ਉਹ ਸਾਰੇ ਹੱਸ ਪਏ ਤੇ ਕਹਿਣ ਲੱਗੇ, "ਉਹ ਸ਼ਹਿਨਸ਼ਾਹ ਨੇ ਹੋਰ ਚੰਗੀਆਂ ਕਿਸ਼ਤੀਆਂ ਛੱਡ ਕੇ ਤੇਰੀ ਇਸ ਪੁਰਾਣੀ ਕਿਸ਼ਤੀ ਵਿੱਚ ਭਲਾ ਕਿਉਂ ਚੜ੍ਹਨਾ?" ਆਪਣੇ ਸਾਥੀ ਮਿੱਤਰਾਂ ਦੇ ਅਜਿਹੇ ਬੋਲ ਸੁਣ ਕੇ ਵੀ ਸੈਦਾ ਜੀ ਨੂੰ ਪੂਰਨ ਭਰੋਸਾ ਸੀ ਕਿ ਗੁਰੂ ਸਾਹਿਬ ਜ਼ਰੂਰ ਦਰਸ਼ਨ ਦੇਣਗੇ। ਉਹ ਇਸੇ ਪਿਆਰ ਦੇ ਰੰਗ ਵਿੱਚ ਕਿਸ਼ਤੀ ਸਾਫ਼ ਕਰਦਾ ਰਿਹਾ ਤੇ ਨਾਲ ਹੀ ਨਾਲ ਦਰਸ਼ਨਾਂ ਦੀ ਤਾਂਘ ਵੱਧ ਰਹੀ ਸੀ। ਉਧਰੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ਼ਿਕਾਰ ਖੇਡਦੇ ਹੋਏ ਦਰਿਆ ਪਾਰ ਕਰਨ ਲਈ ਸਿੰਘਾਂ ਨਾਲ ਆ ਗਏ। ਭਾਈ ਦਇਆ ਸਿੰਘ ਜੀ ਵੀ ਗੁਰੂ ਸਾਹਿਬ ਦੇ ਨਾਲ ਹੀ ਸਨ। ਦਸ਼ਮੇਸ਼ ਪਿਤਾ ਜੀ ਸਭ ਚੰਗੀਆਂ ਕਿਸ਼ਤੀਆਂ ਛੱਡ ਕੇ ਅੱਗੇ ਵੱਲ ਤੁਰਦੇ ਹੋਏ ਜਿੱਥੇ ਭਾਈ ਸੈਦਾ ਦੀ ਕਿਸ਼ਤੀ ਲੱਗੀ ਸੀ, ਉਸ ਪਾਸੇ ਜਾ ਰਹੇ ਸਨ। ਤਾਂ ਭਾਈ ਦਇਆ ਸਿੰਘ ਜੀ ਨੇ ਕਿਹਾ, "ਪਾਤਸ਼ਾਹ, ਅੱਜ ਤੁਸੀਂ ਚੰਗੀਆਂ ਬੇੜੀਆਂ ਛੱਡ ਕੇ ਇੱਧਰ ਪੁਰਾਣੀਆਂ ਤੇ ਟੁੱਟੀਆਂ ਬੇੜੀਆਂ ਵੱਲ ਕਿਉਂ ਜਾ ਰਹੇ ਹੋ?" ਭਾਈ ਜੀ ਦੇ ਬਚਨ ਸੁਣ ਕੇ ਅੰਤਰਜਾਮੀ ਸਤਿਗੁਰੂ ਜੀ ਨੇ ਕਿਹਾ, "ਭਾਈ ਦਇਆ ਸਿੰਘਾ, ਇੱਧਰ ਸਾਡਾ ਪਿਆਰਾ ਸਾਨੂੰ ਯਾਦ ਕਰ ਰਿਹਾ ਹੈ।" ਭਾਈ ਸੈਦਾ ਜੀ ਦੇ ਨੇਤਰ ਬੰਦ ਹਨ ਤੇ ਕਿਨਾਰੇ ਤੋਂ ਜਰਾ ਕੁ ਹਟ ਕੇ ਬੇੜੀ ਵਿੱਚ ਬੈਠੇ ਹਨ ਕਿ ਮਤਾ ਕੋਈ ਹੋਰ ਯਾਤਰੂ ਹੀ ਨਾ ਆ ਜਾਵੇ। ਨੇਤਰ ਬੰਦ ਹਨ ਤੇ ਗੁਰੂ ਜੀ ਦਾ ਜਸ ਕਰ ਰਹੇ ਹਨ। ਸੈਦੇ ਨੂੰ ਇਹ ਪਤਾ ਹੀ ਨਾ ਲੱਗਾ ਕਿ ਜਿਸ ਸਤਿਗੁਰੂ ਜੀ ਨੂੰ ਯਾਦ ਕਰ ਰਿਹਾ ਹਾਂ, ਉਹ ਕਿਨਾਰੇ ਤੇ ਖੜ੍ਹੇ ਹਨ। ਉਧਰ ਗੁਰੂ ਸਾਹਿਬ ਨੇ ਸੈਦੇ ਦੀ ਅਜਿਹੀ ਅਵਸਥਾ ਦੇਖ ਕੇ ਆਵਾਜ਼ ਦੇ ਕੇ ਕੀ ਕਿਹਾ, "ਸੈਦਿਆ, ਬੇੜੀ ਕਿਨਾਰੇ ਲਾ, ਅੱਜ ਅਸੀਂ ਤੇਰੀ ਬੇੜੀ ਵਿੱਚ ਦਰਿਆ ਪਾਰ ਕਰਨਾ ਹੈ।" ਪਰ ਸੈਦੇ ਨੂੰ ਕੋਈ ਪਤਾ ਨਹੀਂ, ਉਹ ਤਾਂ ਅੰਤਰ ਧਿਆਨ ਹੋਈ ਬੈਠਾ।
ਗੁਰੂ ਜੀ ਦਾ ਜਸ ਕਰਨ ਵਿੱਚ ਮਗਨ ਸੀ। ਗੁਰੂ ਸਾਹਿਬ ਨੇ ਸੈਦੇ ਨੂੰ ਦੋ ਵਾਰ ਆਵਾਜ਼ ਮਾਰ ਕੇ ਬੁਲਾਇਆ, ਪਰ ਸੈਦਾ ਸੱਚੇ ਪਿਆਰ ਵਿੱਚ ਆਨੰਦਮਈ ਅਵਸਥਾ 'ਚ ਲੀਨ ਸੀ, ਮਾਨੋ ਕੋਈ ਇਸਤਰੀ ਰੂਪੀ ਆਤਮਾ ਆਪਣੇ ਪਰਮੇਸ਼ਵਰ ਰੂਪੀ ਪਤੀ ਦੇ ਮਿਲਾਪ ਵਿੱਚ ਤੜਪ ਰਹੀ ਹੋਵੇ ਤੇ ਉਸ ਦੇ ਧਿਆਨ ਵਿੱਚ ਅਜਿਹੀ ਲੀਨ ਹੋ ਜਾਵੇ ਕਿ ਉਸ ਨੂੰ ਆਪਣੇ ਆਪ ਦੀ ਸੁੱਧ-ਬੁੱਧ ਨਾ ਰਹੇ ਕਿ ਮੇਰੇ ਆਸ-ਪਾਸ ਕੀ ਹੋ ਰਿਹਾ ਹੈ। ਅਜਿਹੀ ਹੀ ਅਵਸਥਾ ਭਾਈ ਸੈਦੇ ਦੀ ਹੋ ਗਈ ਸੀ। ਗੁਰੂ ਸਾਹਿਬ ਨੇ ਤੀਸਰੀ ਵਾਰ ਕਿਹਾ, "ਸੈਦਿਆ, ਜਿਸ ਨੂੰ ਤੂੰ ਯਾਦ ਕਰਦਾ ਸੀ, ਉਹ ਤੇਰੇ ਸਾਹਮਣੇ ਖੜ੍ਹਾ ਤੈਨੂੰ ਬੁਲਾ ਰਿਹਾ ਹੈ। ਕੀ ਤੂੰ ਉਸ ਨੂੰ ਦਰਿਆ ਪਾਰ ਨਹੀਂ ਕਰਵਾਉਣਾ?" ਅਜਿਹਾ ਕਹਿੰਦੇ ਹੋਏ ਗੁਰੂ ਸਾਹਿਬ ਨੇ ਭਾਈ ਸੈਦੇ ਦੀ ਜੋ ਲਿਵ ਲੱਗੀ ਸੀ, ਉਸ ਨੂੰ ਆਪਣੀ ਧਾਰਮਿਕ ਜੁਗਤੀ ਨਾਲ ਤੋੜਿਆ। ਭਾਈ ਸੈਦੇ ਦੀ ਅਚਾਨਕ ਬਿਰਤੀ ਖੁੱਲ੍ਹੀ ਤੇ ਉਸਨੇ ਸਾਹਮਣੇ ਆਪਣੇ ਅਰਸ਼ਾਂ ਦੇ ਮਾਲਕ ਨੂੰ ਦੇਖਿਆ ਤੇ ਕਾਹਲੀ ਨਾਲ ਬੇੜੀ ਕਿਨਾਰੇ ਲਾ ਕੇ ਚਰਨ ਧੂੜ ਪ੍ਰਾਪਤ ਕਰਦੇ ਹੋਏ ਮੱਥਾ ਟੇਕਿਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਦਇਆ ਸਿੰਘ ਨੂੰ ਕਿਹਾ ਕਿ ਤੁਸੀਂ ਬਾਕੀ ਸਿੰਘਾਂ ਨਾਲ ਦੂਜੀਆਂ ਬੇੜੀਆਂ ਵਿੱਚ ਦਰਿਆ ਪਾਰ ਕਰੋ। ਅਸੀਂ ਅੱਜ ਭਾਈ ਸੈਦੇ ਦੀ ਬੇੜੀ ਵਿੱਚ ਦਰਿਆ ਪਾਰ ਕਰਨਾ ਹੈ। ਭਾਈ ਦਇਆ ਸਿੰਘ ਜੀ ਸਤ ਬਚਨ ਕਹਿ ਕੇ ਸਿੰਘਾਂ ਸਮੇਤ ਦੂਜੀਆਂ ਬੇੜੀਆਂ ਵਿੱਚ ਸਵਾਰ ਹੋ ਗਏ। ਭਾਈ ਸੈਦੇ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਤੇ ਉਸ ਦੇ ਸਾਹਮਣੇ ਦੀਨ ਦੁਨੀਆ ਦੇ ਮਾਲਕ, ਮੁਕਤੀ ਦੇ ਦਾਤਾ ਕਲਗੀਧਰ ਦਸ਼ਮੇਸ਼ ਪਿਤਾ ਜੀ ਉਸ ਦੀ ਸੁਭਾਗੀ ਬੇੜੀ ਵਿੱਚ ਸਵਾਰ ਉਸ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਹਨ। ਭਾਈ ਸੈਦਾ ਪਿਆਰ ਤੇ ਆਨੰਦ ਵਿੱਚ ਇਤਨਾ ਮਗਨ ਸੀ ਕਿ ਉਸ ਨੂੰ ਪਤਾ ਹੀ ਨਾ ਚੱਲਿਆ ਕਿ ਕਿਸ ਸਮੇਂ ਬੇੜੀ ਦੂਸਰੇ ਕਿਨਾਰੇ ਲੱਗ ਗਈ। ਦਰਿਆ ਦੇ ਦੂਜੇ ਕਿਨਾਰੇ ਪੁੱਜ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਦਇਆ ਸਿੰਘ ਨੂੰ ਇਸ਼ਾਰਾ ਕਰਦੇ ਹੋਏ ਕਿਹਾ, "ਭਾਈ ਸੈਦਾ ਜੀ, ਤੂੰ ਉਤਨੀ ਮਾਇਆ ਦਿਓ ਜਿਤਨੀ ਕਿ ਇਹ ਮੰਗਦਾ ਹੈ।" ਪਰ ਭਾਈ ਸੈਦਾ ਆਨੰਦ ਦੀ ਅਵਸਥਾ ਵਿੱਚ ਗੁਰੂ ਸਾਹਿਬ ਵੱਲ ਦੇਖੀ ਜਾ ਰਿਹਾ ਹੈ, ਮੂੰਹੋਂ ਕੁਝ ਨਹੀਂ ਬੋਲਦਾ। ਗੁਰੂ ਸਾਹਿਬ ਨੇ ਕਿਹਾ, "ਭਾਈ ਸੈਦਿਆ, ਮੰਗੋ, ਜੋ ਵੀ ਮੰਗੋਗੇ ਉਹ ਮੰਗ ਪੂਰੀ ਕੀਤੀ ਜਾਵੇਗੀ।" ਗੁਰੂ ਸਾਹਿਬ ਦੇ ਬਚਨ ਸੁਣ ਕੇ ਸੈਦੇ ਮਲਾਹ ਨੇ ਹੱਥ ਜੋੜ ਕੇ ਬੇਨਤੀ ਕਰਦੇ ਹੋਏ ਕਿਹਾ, "ਹੇ ਅਰਸ਼ਾਂ ਦੇ ਮਾਲਕ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਮੰਗ ਵੀ ਕੁਝ ਨਹੀਂ ਸਕਦਾ, ਕਿਉਂਕਿ ਮੈਂ ਜੋ ਵੀ ਪਦਾਰਥ ਮੰਗਾਂਗਾ, ਉਹ ਨਾਸ਼ਵਾਨ ਹੋ ਜਾਣਗੇ। ਦੂਸਰਾ, ਅਸੀਂ ਦੋਨੋਂ ਭਾਈ ਭਾਈ ਹਾਂ।" ਭਾਈ ਸੈਦੇ ਦੇ ਇਹ ਬੋਲ ਸੁਣ ਕੇ ਭਾਈ ਦਇਆ ਸਿੰਘ ਸਮੇਤ ਹਾਜ਼ਰ ਸਿੰਘ ਹੈਰਾਨ ਹੋ ਗਏ ਤੇ ਇਹ ਸਧਾਰਨ ਮਲਾਹ ਗੁਰੂ ਸਾਹਿਬ ਨੂੰ ਆਪਣਾ ਭਾਈ ਕਹਿੰਦਾ ਹੈ।
ਦਇਆ ਸਿੰਘ ਤੇ ਸਿੰਘਾਂ ਦੀ ਉਤਸੁਕਤਾ ਦੇਖਦੇ ਹੋਏ ਗੁਰੂ ਸਾਹਿਬ ਨੇ ਕਿਹਾ, ਭਾਈ ਸੈਦਿਆ, ਸਿੰਘਾਂ ਨੂੰ ਦੱਸੋ ਕਿ ਅਸੀਂ ਦੋਵੇਂ ਭਾਈ ਭਾਈ ਕਿਵੇਂ ਹੋਏ? ਗੁਰੂ ਜੀ ਦੇ ਬਚਨ ਸੁਣ ਕੇ ਸੈਦਾ ਮਲਾਹ ਨਿਮਰਤਾ ਸਹਿਤ ਬੋਲਿਆ, ਗੁਰੂ ਜੀ, ਮੈਂ ਯਾਤਰੀਆਂ ਨੂੰ ਇਸ ਦਰਿਆ ਤੋਂ ਪਾਰ ਕਰਾਉਂਦਾ ਹਾਂ ਤੇ ਤੁਸੀਂ ਇਸ ਸੰਸਾਰ ਦੀ ਯਾਤਰਾ ਕਰਨ ਆਏ ਸਾਰੇ ਧਰਮਾਂ ਦੇ ਸ਼ਰਧਾਲੂਆਂ ਨੂੰ ਇਸ ਭਵ ਸਾਗਰ ਤੋਂ ਪਾਰ ਕਰਦੇ ਹੋ। ਇਸ ਤਰ੍ਹਾਂ ਮੈਂ ਇਹ ਦਰਿਆ ਪਾਰ ਕਰਵਾਉਂਦਾ ਹਾਂ ਤੇ ਤੁਸੀਂ ਸੰਸਾਰ ਰੂਪੀ ਭਵ ਸਾਗਰ ਤੋਂ ਪਾਰ ਕਰਵਾਉਂਦੇ ਹੋ। ਇਸ ਲਈ ਅਸੀਂ ਭਾਈ ਭਾਈ ਹੋਏ। ਭਾਈ ਸੈਦੇ ਦੀ ਇਹ ਬਚਨ ਸੁਣ ਕੇ ਜਿੱਥੇ ਸਾਰੇ ਸਿੰਘ ਹੈਰਾਨ ਹੋ ਗਏ ਕਿ ਇਹ ਗੁਰੂ ਜੀ ਦੀ ਬਰਾਬਰੀ ਕਰਦਾ ਹੈ, ਉੱਥੇ ਗੁਰੂ ਸਾਹਿਬ ਭਾਈ ਸੈਦੇ ਨੂੰ ਨਿਹਾਲ ਕਰਦੇ ਕਹਿਣ ਲੱਗੇ, ਸੈਦਿਆ, ਮੰਗ, ਜੋ ਵੀ ਤੂੰ ਚਾਹੁੰਦਾ ਹੈ ਤੈਨੂੰ ਪ੍ਰਾਪਤ ਹੋਵੇਗਾ। ਭਾਈ ਸੈਦਾ ਗੁਰੂ ਜੀ ਨੂੰ ਪ੍ਰਸੰਨ ਚਿੱਤ ਦੇਖ ਕੇ ਆਖਣ ਲੱਗਾ, ਅਰਸ਼ਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜੇ ਤੁਸੀਂ ਆਪਣੇ ਸੇਵਕ ਉੱਪਰ ਤੁੱਠੇ ਹੋ ਤਾਂ ਅੱਜ ਮੈਂ ਆਪ ਜੀ ਨੂੰ ਇਸ ਦਰਿਆ ਤੋਂ ਪਾਰ ਕਰਵਾਇਆ ਅਤੇ ਜੋ ਮੈਂ ਇਹ ਸੰਸਾਰ ਰੂਪੀ ਯਾਤਰਾ ਪੂਰੀ ਕਰਕੇ ਆਪ ਜੀ ਪਾਸ ਆਵਾਂ ਤਾਂ ਮੈਨੂੰ ਇਸ ਭਵਸਾਗਰ ਤੋਂ ਪਾਰ ਕਰਵਾ ਦੇਣਾ। ਕਲਗੀਧਰ ਪਾਤਸ਼ਾਹ ਜੀ ਪਿਆਰ ਵਸ ਹੋਏ ਕਹਿਣ ਲੱਗੇ, ਭਾਈ ਸੈਦਿਆ, ਤੇਰਾ ਪਿਆਰ ਦੇਖ ਕੇ ਹੋਏ ਤੂੰ ਕੀ ਜਾ ਤੇਰੀਆਂ 21 ਕੁੱਲਾਂ ਤਾਰੀਆਂ। ਸਤਿਗੁਰੂ ਜੀ ਦਾ ਇਹ ਬਚਨ ਸੁਣ ਕੇ ਭਾਈ ਸੈਦਾ ਨਿਹਾਲ ਹੋ ਗਿਆ। ਇਸੇ ਤਰ੍ਹਾਂ ਭਾਈ ਜੋਗਾ ਸਿੰਘ ਨੇ ਕਈ ਹੋਰਾਂ ਨੂੰ ਗੁਰੂ ਘਰ ਦੇ ਸੇਵਕ ਬਣਾਇਆ ਤੇ ਗੁਰੂ ਘਰ ਨਾਲ ਜੋੜ ਕੇ ਉਹਨਾਂ ਦਾ ਜਨਮ ਮਰਨ ਸਵਾਰ ਦਿੱਤਾ। ਸਿੱਖ ਗੁਰੂ ਦੇ ਨਾਲ ਜੁੜੀਆਂ ਹੋਈਆਂ ਸਾਖੀਆਂ, ਕਥਾ ਕਹਾਣੀਆਂ ਸੁਣਨ ਵਾਸਤੇ ਸਿੱਖ ਹਿਸਟਰੀ ਹਿਸਟਰੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਨੂੰ ਸ਼ੇਅਰ ਕਰਿਓ ਅਤੇ ਕਮੈਂਟਾਂ ਵਿੱਚ ਆਪਣੇ ਸੁਝਾਅ ਦੇਣ ਦੀ ਕਿਰਪਾਲਤਾ ਕਰਨੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।